ਵਿਕਰਮ, ਤੁਹਾਡੇ ਮਤਲਬ ਮੇਰੇ ਨਾਲ ਤੁਹਾਡਾ ਪਰਚਾ ਆ, ਇਕੱਠਿਆਂ ਦਾ ਪਰਚਾ ਆ, ਆਵਾਜ਼ ਮੇਰੀ ਪੈਂਦੀ ਹੈ, ਪੇਸ਼ੀ ਭੁਗਤਣ ਤੁਸੀਂ ਜਾਂਦੇ ਹੋ ਵੀ ਤੁਹਾਨੂੰ ਕਿਹੜੇ ਕਿਹੜੇ ਤਰੀਕੇ SGPC ਨੇ ਖਰੀਦਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਆਪਣਾ ਸੋਲਾਂ ਦਸੰਬਰ ਨੂੰ ਹੀ ਸੀ ਆ ਤਰੀਕ ਜਿਹੜੀ ਹੁਣ ਸੀਗੀ, ਤੇ ਮਤਲਬ ਮਹੀਨੇ ਬਾਅਦ ਤਰੀਕ ਪੈਂਦੀ ਹੈ, ਤੇ ਪਿਛਲੀ ਵੀ ਸੋਲਾਂ ਨਵੰਬਰ ਸੀਗੀ।
ਜੀ। ਹੂੰ।
ਤੇ ਇਹਨਾਂ ਨੇ ਹਰੇਕ ਹੱਥ ਕੰਡਾ ਅਪਣਾਇਆ, ਜਿਵੇਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਆਪਦਾ ਭਤੀਜਾ ਵੀ ਘਰੇ ਘੱਲਿਆ। ਜਦੋਂ ਇਹਨਾਂ ਨੇ ਵੇਖਿਆ ਇਹਨਾਂ ਨੇ ਤਾਂ ਵਕੀਲ ਅੱਗੋਂ ਡਟ ਗਿਆ, ਕਿਉਂ ਅੱਗੇ ਇੱਕ ਦੋ ਪੱਤਰਕਾਰਾਂ ਨੇ ਇਹਨਾਂ ਨੇ ਮਾਣਹਾਨੀ ਦੇ ਕੇਸ ਕਰਕੇ ਤੇ ਉਹਨਾਂ ਤੋਂ ਮਾਫੀਆਂ ਮੰਗਾ ਕੇ ਤੇ ਇਹਨਾਂ ਨੇ ਵਾਪਸ ਕਰਾ ਲਿਆ। ਇਹਨਾਂ ਨੇ ਉਸੇ ਸਬੰਧ 'ਚ ਹੀ ਆਪਾਂ ਨੂੰ ਇਹਨਾਂ ਨੇ ਘੱਲਤਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿੱਥੇ, ਹਾਂਜੀ ਬਈ ਵਿਕਰਮ ਮੰਗ ਲਏਗਾ ਤੇ ਡਰ ਜਾਏਗਾ, ਉਹ ਸੈਣੀ ਸਾਹਿਬ ਨੂੰ ਵੀ ਕੰਪੈਲ ਕਰੇਗਾ ਆਪਾਂ ਕੇਸ ਵਾਪਸ ਲਈਏ ਜੀ।
ਇਹਨਾਂ ਨੂੰ ਲੱਗਿਆ ਵੀ ਸੈਣੀ ਮਾਫੀ ਮੰਗ ਲੂਗਾ। ਹੂੰ।
ਤੇ ਉਹ ਇਹਨਾਂ ਨੂੰ ਪਤਾ ਨਹੀਂ ਸੀ ਵੀ ਇਹਨਾਂ ਨੇ ਅੱਗੋਂ ਵਕੀਲ ਕਰਕੇ ਕੇਸ ਹੀ ਲੜਨਗੇ। ਤੇ ਇਸ ਕਰਕੇ ਜਿਹੜੀਆਂ ਰੇਸ਼ਮ ਸਿੰਘ ਦੀਆਂ ਕਰਤੂਤਾਂ ਸੀ ਉਹ ਧਾਮੀ ਸਾਹਿਬ ਤੱਕ ਵੀ ਮੈਂ ਲਿਖਤੀ ਵੀ, ਫਿਰ ਦਰਖਾਸਤਾਂ ਵੀ ਇਹਨਾਂ ਦੇ ਸੀਐਮ ਤੱਕ ਦਿੱਤੀਆਂ ਨੇ ਵੀ ਜੋ ਵੀ ਇਹਨਾਂ ਨੇ ਮੁਲਾਜ਼ਮਾਂ ਨਾਲ ਕੀਤਾ, ਜੋ ਵੀ ਇਹਨਾਂ ਨੇ ਕੀਤਾ ਸਾਰਾ ਕੁਝ ਦੱਸਿਆ।
ਹੂੰ।
ਫਿਰ ਉਸ ਤੋਂ ਬਾਅਦ ਸਾਡੇ ਬੀਜੇਪੀ ਦੇ ਲੀਡਰਾਂ ਨੂੰ ਕਹੇ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਹੇ, ਜਿਹੜੇ ਪੱਤਰਕਾਰ ਭਾਈਚਾਰੇ ਉਹਨਾਂ ਨੂੰ ਕਹੇ, ਵਿਕਰਮ ਨੂੰ ਕਹੋ ਯਾਰ ਆਪਾਂ ਰਾਜੀਨਾਮਾ ਕਰੀਏ। ਤੇ ਮੈਂ ਨਹੀਂ, ਹੁਣ ਤਾਂ ਗੱਲ ਵੀ ਆਪਣੀ ਤਾਂ ਕੋਈ ਗੱਲ ਹੀ ਨਹੀਂ ਸੀ ਆਪਸ 'ਚ, ਤਾਂ ਇਹ ਤਾਂ ਮੁਲਾਜ਼ਮਾਂ ਦੀ ਗੱਲ ਸੀ, ਤੁਸੀਂ ਮੁਲਾਜ਼ਮਾਂ ਤੇ ਵੀ ਜ਼ੁਲਮ ਕੀਤਾ ਸੀ, ਆਖੇ ਇਹਨਾਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ, ਤੁਹਾਡੇ ਕੋਲ ਬੰਦੇ ਘੱਲੇ, ਤੁਸੀਂ ਨਹੀਂ ਪਰਵਾਹ ਕੀਤੀ, ਹੁਣ ਕੇਸ ਤੁਸੀਂ ਲਾਇਆ ਤੇ ਅਸੀਂ ਉਹਦਾ ਜਵਾਬ ਦੇ ਰਹੇ ਹਾਂ।
ਵਿਕਰਮ, ਜਦੋਂ ਤੁਸੀਂ ਨਸ਼ਾ ਕਰਨਾ ਸ਼ੁਰੂ ਕੀਤਾ, ਕਿਹੜੀ ਉਮਰ ਤੋਂ ਨਸ਼ਾ ਕਰਨਾ ਸ਼ੁਰੂ ਕੀਤਾ ਤੇ ਕਿਹੜਾ ਕਿਹੜਾ ਨਸ਼ਾ ਕੀਤਾ ਤੇ ਫਿਰ ਛੱਡਿਆ ਕਿੱਦਾਂ?
ਮੈਂ ਇੱਕੀ ਸਾਲ ਦੀ ਉਮਰ ਦੇ ਵਿੱਚ ਨਸ਼ਾ ਸ਼ੁਰੂ ਕੀਤਾ ਬੀਅਰ ਤੋਂ, ਬੀਅਰ ਤੇ ਸਿਗਰਟਾਂ ਤੇ ਸ਼ਰਾਬ, ਮਤਲਬ ਬੀਅਰ ਦੇ ਨਾਲ ਸ਼ਰਾਬ ਪੀ ਲੈਂਦਾ। ਫਿਰ ਅਸੀਂ ਵੀ ਸਮੈਕ ਯਕਦਮ ਪਿੰਡ ਦੇ ਵਿੱਚ ਪੀਣੀ ਸ਼ੁਰੂ ਕੀਤੀ, ਚਾਰ ਚਾਰ ਡੱਬੀਆਂ ਸਿਗਰਟਾਂ ਪੀ ਜਾਂਦੇ, ਗ੍ਰਾਮ ਗ੍ਰਾਮ ਸਮੈਕ ਪੀ ਜਾਂਦੇ। ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਯਕਦਮ ਚਿੱਟਾ ਉਹਦੀ ਭੇਟ ਚੜ੍ਹੇ ਅਸੀਂ ਵੀ, ਤੇ ਦੋ ਹਜ਼ਾਰ ਸੋਲਾਂ ਤੱਕ
ਇੱਕ ਦਿਨ ਚ ਕਿੰਨੇ ਦਾ ਚਿੱਟਾ ਪੀ ਜਾਂਦੇ ਸੀ?
ਚਾਰ ਪੰਜ ਹਜ਼ਾਰ ਰੁਪਏ ਦੇ ਲਗਭਗ ਅਸੀਂ ਪਹੁੰਚ ਜਾਂਦੇ ਸੀਗੇ।
ਫਿਰ
ਤੇ ਮਤਲਬ ਅਸੀਂ ਜੋ ਵੀ ਕੀਤਾ ਬਈ ਆਪਦੀ ਜ਼ਿੰਦਗੀ, ਆਹ ਦੇਖੋ ਮੇਰੀਆਂ ਨਸਾਂ ਕੱਟ ਲਈਆਂ ਸੀ। ਮੈਂ ਡਾਕਟਰ ਨੂੰ ਕਿਹਾ ਮੈਨੂੰ ਪਹਿਲਾਂ ਸਿਗਰਟ ਪਿਆਓ ਤੇ ਸਟ੍ਰੈਚਰ ਫਿਰ ਲਾਵਾਂਗੇ। ਤੇ ਉੱਧਰੋਂ ਮੇਰਾ ਗਿੱਟਾ ਟੁੱਟਿਆ, ਉਦੋਂ ਡਾਕਟਰ ਅੰਮ੍ਰਿਤਸਰ ਅਮਰਦੀਪ ਹਸਪੀਟਲ ਲੈ ਕੇ ਗਏ, ਤੇ ਮੈਂ ਨਹੀਂ, ਪਹਿਲਾਂ ਮੈਨੂੰ ਸਿਗਰਟ ਪਿਆਓ, ਚਿੱਟਾ ਪਿਆਓ, ਫਿਰ ਮੈਂ ਆਪਦਾ ਆਪਰੇਸ਼ਨ ਕਰਾਵਾਂਗਾ। ਬਈ ਇਹੋ ਜਿਹੀ ਸਾਡੀ ਹਾਲਾਤ ਸੀਗੀ। ਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਏ, ਬਾਬਾ ਸਰਜੀਤ ਸਿੰਘ, ਬਾਬਾ ਖੋਜਦਰ, ਬਾਬਾ ਨਿਧਾਨ ਸਿੰਘ, ਗੁਰੂ ਗੋਬਿੰਦ ਸਿੰਘ ਪਿਤਾ ਧੰਨ ਗੁਰੂ ਗ੍ਰੰਥ ਸਾਹਿਬ ਦੀ, ਜਿਨ੍ਹਾਂ ਨੇ ਮੈਨੂੰ ਇੱਧਰ ਮੋੜ ਕੇ ਲਿਆਂਦਾ।
ਕਿੱਦਾਂ?
ਮਤਲਬ ਉਹਨਾਂ ਨੇ ਮੇਰੇ ਲਈ ਅਰਦਾਸਾਂ ਬੇਨਤੀਆਂ ਕੀਤੀਆਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮਿਲੇ ਮੇਰੇ ਚੌਦਾਂ ਮਹੀਨੇ ਬਾਬਾ ਸਰਜੀਤ ਸਿੰਘ ਨੇ ਮੇਰੇ ਲਈ ਪਾਠ ਪੂਜਾ ਕੀਤੀ ਵੀ ਇਹ ਬਾਬਾ, ਉਹਨਾਂ ਨੇ ਮੈਨੂੰ ਇੱਧਰ ਪੰਥ ਵਾਲੇ ਪਾਸੇ ਜੋੜਨਾ ਸੀ, ਸੇਵਾ ਲੈਣੀ ਸੀ ਮੇਰੇ ਤੋਂ ਜੋ ਮੈਂ ਕਰ ਰਿਹਾ।
ਤੇ ਨਸ਼ੇ ਦੌਰਾਨ ਜੀਭ ਥੱਲੇ ਰੱਖਣ ਵਾਲੀ ਗੋਲੀ ਨਾਲ ਹੀ ਫਰਕ ਪਿਆ?
ਜੀਭ ਥੱਲੇ ਗੋਲੀਆਂ ਤੋਂ ਤਾਂ ਉਦੋਂ ਵੀ ਮਾੜੀਆਂ ਨੇ। ਉਹਨੇ ਲਈ ਮੈਂ ਨੌ ਮਹੀਨੇ ਮੈਨੂੰ ਹੋਮੋਪੈਥੀ ਦੀ ਦਵਾਈ ਖਾਣੀ ਪਈ, ਲਈਆਂ ਮੈਂ ਉਹਦੇ ਨਾਲ ਉਹ ਤਾਂ ਲੱਗ ਜਾਂਦੀਆਂ ਨੇ, ਉਹ ਤਾਂ ਸਰਕਾਰਾਂ ਲਾਉਂਦੀਆਂ ਨੇ ਵੀ ਨੌਜਵਾਨੀ ਦਾ ਘਾਣ ਕਰਨ ਲਈ।
ਮਤਲਬ ਤੁਸੀਂ ਲੈਂਦੇ ਸੀਗੇ, ਫਿਰ ਨਸ਼ਾ ਛੁੱਟਿਆ ਨਹੀਂ ਉਹਦੇ ਨਾਲ?
ਚਾਰ ਚਾਰ ਹਸਪੀਟਲ ਦਿੱਤੇ ਹੋਏ ਆ, ਸੈਂਟਰ ਦਿੱਤੇ ਹੋਏ ਇੱਕ ਇੱਕ ਹਲਕੇ ਦੇ ਵਿੱਚ, ਤੇ ਉਹ ਬੜੀ ਨੌਜਵਾਨੀ ਸਾਡੀ ਲਾਈਨਾਂ ਦੇ ਵਿੱਚ ਇਹਦੇ ਤੇ ਧਰਨਾ ਲੱਗ ਗਿਆ ਜੀਭ ਥੱਲੇ ਗੋਲੀਆਂ ਰੱਖਣ ਤੇ।
ਹੂੰ। ਬਿਲਕੁਲ।
ਸੋ ਇਹ ਸੱਚਾਈ ਹੈ ਜੀ ਸਰਕਾਰਾਂ ਦੀ। ਨਸ਼ਾ ਜੇ ਛੱਡਣਾ ਆ ਤਾਂ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਓ ਤੇ ਗੋਲੀ ਨਸ਼ੇ ਵਾਂਗ ਲਾਓ, ਤੇ ਉਸ ਤੋਂ ਬਾਅਦ ਔਲਾਦ ਪੈਦਾ ਕਰਨ ਜੋਗੇ ਵੀ ਨਾ ਬਚੋ।